ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਨਾਮ ਹੈ ਨਕਲੀ ਫੁੱਲ ਕਾਗਜ਼ੀ ਰਿਸ਼ਤੇ। ਬਹੁਤ ਹੀ ਸੁੰਦਰ ਲੱਗਦੇ ਨੇ, ਬਹੁਤ ਹੀ ਸੁੰਦਰ ਲੱਗਦੇ ਨੇ ਫੁੱਲ ਜੋ ਕਾਗਜ਼ ਦੇ, ਮਹਿਕ ਸੁਗੰਧੀਆਂ ਦੇਵਣ ਨਾਹੀਂ ਫੁੱਲ ਜੋ ਕਾਗਜ਼ ਦੇ। ਬਹੁਤ ਹੀ ਸੁੰਦਰ ਲੱਗਦੇ ਨੇ ਫੁੱਲ ਜੋ ਕਾਗਜ਼ ਦੇ, ਮਹਿਕ ਸੁਗੰਧੀਆਂ ਦੇਵਣ ਨਾਹੀਂ ਫੁੱਲ ਜੋ ਕਾਗਜ਼ ਦੇ। ਉਮਰ ਵਡੇਰੀ ਹੁੰਦੀ ਨਾਹੀਂ, ਉਮਰ ਵਡੇਰੀ ਹੁੰਦੀ ਨਾਹੀਂ ਇਹਨਾਂ ਕਾਗਜ਼ੀ ਫੁੱਲਾਂ ਦੀ, ਦਿਲ ਦੀਆਂ ਬਾਤਾਂ ਸਮਝਣ ਨਾਹੀਂ ਫੁੱਲ ਜੋ ਕਾਗਜ਼ ਦੇ। ਉਮਰ ਵਡੇਰੀ ਹੁੰਦੀ ਨਾਹੀਂ ਇਹਨਾਂ ਕਾਗਜ਼ੀ ਫੁੱਲਾਂ ਦੀ, ਦਿਲ ਦੀਆਂ ਬਾਤਾਂ ਸਮਝਣ ਨਾਹੀਂ ਫੁੱਲ ਜੋ ਕਾਗਜ਼ ਦੇ। ਇੱਕ ਹੀ ਸਿਫਤ ਲਿਖਾਂ ਮੈਂ ਨਕਲੀ ਫੁੱਲਾਂ ਦੀ, ਇੱਕ ਹੀ ਸਿਫਤ ਲਿਖਾਂ ਮੈਂ ਨਕਲੀ ਫੁੱਲ ਦੀ, ਅੱਖੀਆਂ ਲਾਉਂਦੇ ਮਨ ਭਰਮਾਂਦੇ, ਅੱਖੀਆਂ ਲਾਉਂਦੇ ਮਨ ਭਰਮਾਂਦੇ, ਕੱਢ ਮਤਲਬ ਫਿਰ ਉਹ ਦਿਲ ਨੂੰ ਚੋਟਾਂ ਲਾਉਂਦੇ ਫੁੱਲ ਜੋ ਕਾਗਜ਼ ਦੇ। ਬੈਂਸ ਭੁਲੇਖੇ ਕੱਢਦੇ ਦਿਲ ਚੋਂ, ਬੈਂਸ ਭੁਲੇਖੇ ਕੱਢਦੇ ਦਿਲ ਚੋਂ, ਇਹ ਨਹੀਂ ਸਾਥੀ ਮੰਜ਼ਲਾਂ ਦੇ। ਬੈਂਸ ਭੁਲੇਖੇ ਕੱਢਦੇ ਦਿਲ ਚੋਂ, ਇਹ ਨਹੀਂ ਸਾਥੀ ਮੰਜ਼ਲਾਂ ਦੇ। ਫੁੱਲਾਂ ਨਾਲੋਂ ਕੰਡੇ ਚੰਗੇ, ਫੁੱਲਾਂ ਨਾਲੋਂ ਕੰਡੇ ਚੰਗੇ, ਜੋ ਨੇ ਸਾਥੀ ਮੰਜ਼ਲਾਂ ਦੇ। ਬਹੁਤ ਹੀ ਸੁੰਦਰ ਲੱਗਦੇ ਨੇ, ਬਹੁਤ ਹੀ ਸੁੰਦਰ ਲੱਗਦੇ ਨੇ ਜੋ ਫੁੱਲ ਨੇ ਕਾਗਜ਼ ਦੇ, ਮਹਿਕ ਸੁਗੰਧੀਆਂ ਆਵਣ ਨਾਹੀਂ ਫੁੱਲ ਇਹ ਕਾਗਜ਼ ਦੇ। ਸੁਣੀ ਕਹਾਵਤ ਗਧੇ ਨੂੰ ਬਾਪੂ, ਸੁਣੀ ਕਹਾਵਤ ਗਧੇ ਨੂੰ ਬਾਪੂ, ਮਤਲਬ ਦੇ ਲਈ ਕਹਿੰਦੀ ਦੁਨੀਆ ਸਾਰੀ, ਕਿਸੇ ਬਣਾਇਆ ਪੁੱਤ ਭਰਾ, ਕਿਸੇ ਨੇ ਲਾ ਲਈ ਯਾਰੀ। ਜਾਨੀ ਜਾਨੀ ਕਹਿ ਕੇ ਲੁੱਟਿਆ, ਜਾਨੀ ਜਾਨੀ ਕਹਿ ਕੇ ਲੁੱਟਿਆ, ਪਤਾ ਨਹੀਂ ਚੱਲਿਆ ਕਦੋਂ ਕਿਸ ਨੇ ਕਿਸ ਤੋਂ ਬਾਜੀ ਹਾਰੀ। ਆਪਣੀਆਂ ਮੰਜ਼ਲਾਂ ਸਰ ਕਰ ਗਏ, ਪਿੱਛਿਓਂ ਲੱਤ ਹੈ ਮਾਰੀ। ਦੁਨੀਆ ਦੇ ਵਿੱਚ ਬਹੁਤ ਸ਼ਿਕਾਰੀ ਨਿਸ਼ਾਨਾ ਲਾਈ ਬੈਠੇ ਸਾਰੇ, ਪਹੁੰਚੇ ਮੰਜ਼ਲਾਂ ਕਰ ਗੱਦਾਰੀ, ਸਾਡੀ ਪਿੱਠ ਤੇ ਖੰਜਰ ਮਾਰੀ। ਦੁਨੀਆ ਦੇ ਵਿੱਚ ਬਹੁਤ ਸ਼ਿਕਾਰੀ ਨਿਸ਼ਾਨਾ ਲਾਈ ਬੈਠੇ ਹੁਣ ਸਾਰੇ, ਪਹੁੰਚੇ ਮੰਜ਼ਲਾਂ ਕਰ ਗੱਦਾਰੀ, ਸਾਡੀ ਪਿੱਠ ਤੇ ਖੰਜਰ ਮਾਰੀ। ਭੋਲਾ ਬੰਦਾ ਭੋਲਾ ਪੰਛੀ, ਭੋਲਾ ਬੰਦਾ ਭੋਲਾ ਪੰਛੀ ਫਸ ਜਾਂਦਾ ਹੈ, ਭੋਲਾ ਬੰਦਾ ਭੋਲਾ ਪੰਛੀ ਫਸ ਜਾਂਦਾ ਹੈ ਵਿੱਚ ਜਾਲ ਸ਼ਿਕਾਰੀ, ਸਮਝ ਨਾ ਸਕਿਆ ਚਾਲ, ਸਮਝ ਨਾ ਸਕਿਆ ਚਾਲ, ਪਿਆਰ ਹੈ ਜਾਂ ਜਾਲ ਸ਼ਿਕਾਰੀ।
Bains, ਕਦੇ ਕਦੇ ਮੈਂ ਆਪਣੇ ਆਪ ਨੂੰ ਗਧਾ ਬਾਪੂ ਆਖਾਂ। ਬੈਂਸ, ਕਦੇ ਕਦੇ ਮੈਂ ਆਪਣੇ ਆਪ ਨੂੰ ਗਧਾ ਬਾਪੂ ਸਮਝਾਂ। ਪੁੱਤਰ ਧੀਆਂ ਵਾਂਗੂੰ ਜਾਪੇ ਹੁਣ ਇਹ ਦੁਨੀਆ ਸਾਰੀ। ਸੁਣੀ ਕਹਾਵਤ ਗਧੇ ਨੂੰ ਬਾਪੂ, ਮਤਲਬ ਦੇ ਲਈ ਕਹਿੰਦੀ ਦੁਨੀਆ ਸਾਰੀ। ਬਹੁਤ ਹੀ ਸੁੰਦਰ ਲੱਗਦੇ ਨੇ ਜੋ ਫੁੱਲ ਜੇ ਕਾਗਜ਼ ਦੇ, ਮਹਿਕ ਸੁਗੰਧੀਆਂ ਆਵਣ ਨਾਹੀਂ ਫੁੱਲ ਇਹ ਕਾਗਜ਼ ਦੇ। ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਜਾਣੇ ਦੁਨੀਆ ਸਾਰੀ। ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਜਾਣੇ ਦੁਨੀਆ ਸਾਰੀ। ਫਿਰ ਵੀ ਵਿੱਚ ਭੁਲੇਖੇ ਪੈ ਗਈ ਇਹ ਮੂਰਖ ਦੁਨੀਆ ਸਾਰੀ। ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਇਹ ਜਾਣੇ ਦੁਨੀਆ ਸਾਰੀ। ਫਿਰ ਵੀ ਵਿੱਚ ਭੁਲੇਖੇ ਪੈ ਗਈ ਇਹ ਮੂਰਖ ਦੁਨੀਆ ਸਾਰੀ। ਕਾਗਜ਼ੀ ਫੁੱਲ ਕਾਗਜ਼ੀ ਰਿਸ਼ਤੇ ਕਿਸੇ ਕੰਮ ਨਾ ਆਉਂਦੇ। ਕਾਗਜ਼ੀ ਫੁੱਲ ਕਾਗਜ਼ੀ ਰਿਸ਼ਤੇ ਕਿਸੇ ਕੰਮ ਨਾ ਆਉਂਦੇ। ਕੱਢ ਮਤਲਬ ਆਪਣਾ, ਪਿੱਛੋਂ ਤੁਹਾਨੂੰ ਹੀ ਮਾੜਾ ਠਹਿਰਾਂਦੇ। ਕਾਗਜ਼ੀ ਫੁੱਲ ਕਾਗਜ਼ੀ ਰਿਸ਼ਤੇ ਕਿਸੇ ਵੀ ਕੰਮ ਨਹੀਂ ਆਉਂਦੇ। ਕੱਢ ਮਤਲਬ ਆਪਣਾ, ਪਿੱਛੋਂ ਤੁਹਾਨੂੰ ਹੀ ਮਾੜਾ ਠਹਿਰਾਂਦੇ। ਕਾਗਜ਼ੀ ਫੁੱਲ ਕਾਗਜ਼ੀ ਰਿਸ਼ਤਿਆਂ ਪਿੱਛੇ ਲੱਗ ਕੇ ਛੱਡ ਗਏ ਸਾਕ ਸੰਬੰਧੀ। ਵੀਰ ਵੀਰਾਂ ਦੀਆਂ ਬਾਹਾਂ ਹੁੰਦੇ, ਇਹ ਵੀ ਨਾ ਕੋਈ ਜਾਣੇ। ਸੁਪਨੇ ਦੇ ਵਿੱਚ ਆਵਣ ਜੋ, ਆਣ ਰੌਣਕਾਂ ਲਾਵਣ ਜੋ। ਸੁਪਨੇ ਦੇ ਵਿੱਚ ਆਵਣ ਜੋ, ਆਣ ਰੌਣਕਾਂ ਲਾਵਣ ਜੋ। ਬਹੁਤ ਹੀ ਸੁੰਦਰ ਲੱਗਦੇ ਇਹ ਫੁੱਲ ਨੇ ਕਾਗਜ਼ ਦੇ। ਮਹਿਕ ਸੁਗੰਧੀਆਂ ਆਵਣ ਨਾਹੀਂ, ਇਹ ਫੁੱਲ ਨੇ ਕਾਗਜ਼ ਦੇ। ਫੁੱਲ ਗੁਲਾਬ ਤਾਂ ਮਹਿਕਾਂ ਵੰਡਣ ਜੇ ਅਸਲ ਨਸਲ ਦੇ ਹੋਵਣ। ਫੁੱਲ ਗੁਲਾਬ ਤਾਂ ਮਹਿਕਾਂ ਵੰਡਣ ਜੇ ਅਸਲ ਨਸਲ ਦੇ ਹੋਵਣ। ਨਕਲੀ ਫੁੱਲ ਕਾਗਜ਼ੀ ਰਿਸ਼ਤੇ, ਪਿਆਰ ਮੁਹੱਬਤਾਂ ਝੂਠੇ ਵਾਅਦੇ ਦੋਨੋਂ ਹੀ ਅਕਸਰ ਰੋਣ। ਪਿਆਰ ਮੁਹੱਬਤਾਂ ਝੂਠੇ ਵਾਅਦੇ ਦੋਨੋਂ ਹੀ ਅਕਸਰ ਰੋਣ। ਬਹੁਤ ਹੀ ਸੁੰਦਰ ਲੱਗਣ ਜੋ, ਬਹੁਤ ਹੀ ਸੁੰਦਰ ਲੱਗਣ ਜੋ, ਹੁਣ ਕਹਿਣ ਨਾ ਫੱਬਣ ਹੋ। ਬਹੁਤ ਹੀ ਸੁੰਦਰ ਲੱਗਣ ਜੋ, ਹੁਣ ਕਹਿਣ ਨਾ ਫੱਬਣ ਹੋ। ਆਪਣਾ ਸਾਥੀ ਜ਼ੀਰੋ ਕਰਕੇ, ਹੋਰ ਕਿਸੇ ਨੂੰ ਹੀਰੋ ਕਰਕੇ, ਕੀ ਖੱਟਿਆ ਤੈਨੂੰ ਹੀਰ ਬਣਾ ਕੇ, ਕੀ ਖੱਟਿਆ ਤੈਨੂੰ ਹੀਰ ਬਣਾ ਕੇ, ਆਪਣੇ ਦਿਲ ਨੂੰ ਚੀਰ ਦਿਖਾ ਕੇ। ਜੇ ਅਸਲ ਨਸਲ ਦੀ ਕਰਾਂ ਮੈਂ ਬਾਤ, ਜੇ ਅਸਲ ਨਸਲ ਦੀ ਕਰਾਂ ਮੈਂ ਬਾਤ, ਬੰਦੇ ਨਾਲੋਂ ਟੌਮੀ ਚੰਗਾ। ਬੰਦੇ ਨਾਲੋਂ ਟੌਮੀ ਚੰਗਾ, ਵਫ਼ਾਦਾਰੀ ਕਰੇ ਦਿਨ ਰਾਤ। ਨਾਲ ਮੁਹੱਬਤਾਂ ਪਿਆਰ ਜਤਾਵੇ, ਭੁੱਖਾ ਰਹਿ ਕੇ ਸਾਥ ਨਿਭਾਵੇ।
ਜੇ ਅਸਲ ਨਸਲ ਦੀ ਕਰਾਂ ਮੈਂ ਬਾਤ, ਬੰਦੇ ਨਾਲੋਂ ਟੌਮੀ ਚੰਗਾ, ਵਫ਼ਾਦਾਰੀ ਕਰੇ ਦਿਨ ਰਾਤ। ਨਾਲ ਮੁਹੱਬਤਾਂ ਪਿਆਰ ਜਤਾਵੇ, ਭੁੱਖਾ ਰਹਿ ਕੇ ਸਾਥ ਨਿਭਾਵੇ। ਬੈਂਸ ਸਕੈਨ ਲੱਭ ਕੋਈ ਐਸੀ, ਬੈਂਸ ਸਕੈਨ ਲੱਭ ਕੋਈ ਐਸੀ, ਝੂਠੇ ਦਿਲ ਦੇ ਜੋ ਹਾਲ ਸੁਣਾਵੇ। ਬੈਂਸ ਸਕੈਨ ਲੱਭ ਕੋਈ ਐਸੀ, ਜੋ ਝੂਠੇ ਦਿਲ ਦੇ ਹਾਲ ਸੁਣਾਵੇ। ਭੋਲੇ ਪੰਛੀ ਭੋਲੇ ਬੰਦੇ ਲੁੱਟ ਨਾ ਹੋਵਣ ਰਿਸ਼ਤੇ ਸਾਰੇ। ਭੋਲੇ ਬੰਦੇ ਭੋਲੇ ਪੰਛੀ ਲੁੱਟ ਨਾ ਹੋਵਣ, ਰਿਸ਼ਤੇ ਸਾਰੇ ਅਤੁੱਟ ਹੀ ਹੋਵਣ। ਮੁਰਸ਼ਿਦ ਸੋਹਣੇ ਦਾ ਪੱਲਾ ਫੜ ਕੇ ਦੱਸਦੇ ਸਾਰੇ ਦਿਲ ਦੇ ਹਾਲ। ਉਹ ਹੈ ਫੁੱਲ ਗੁਲਾਬ ਅਸਲੀ, ਉਹ ਹੈ ਫੁੱਲ ਗੁਲਾਬ। ਮਹਿਕ ਸੁਗੰਧੀਆਂ ਆਵਣ ਨਾਹੀਂ, ਫੁੱਲ ਜੋ ਕਾਗਜ਼ ਦੇ। ਸਾਹਿਬ ਫੁੱਲ ਗੁਲਾਬ, ਸਾਹਿਬ ਫੁੱਲ ਗੁਲਾਬ ਅਸਲੀ, ਸਾਹਿਬ ਫੁੱਲ ਗੁਲਾਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਨੂੰ ਕਵਿਤਾ ਅੱਛੀ ਲੱਗੀ ਤਾਂ ਆਪਣੇ ਆਪਣੇ ਫੋਨ ਤੋਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਆਪ ਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਾਂਗਾ। ਡਾਕਟਰ ਬੈਂਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।